ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਓ ਜੀ ਚੈਨਲ ਤੇ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸਿਧਾਣਾ ਸਾਹਿਬ। ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਨ ਤੇ ਜੋ ਨਾਰੀ। ਸਤਿਗੁਰਾਂ ਜੀ ਦੇ ਪਾਵਨ ਮਹਾਂਵਾਕ ਅਨੁਸਾਰ ਇਸ ਪਾਵਨ ਸਥਾਨ ਤੇ ਸੰਗਰੂਰ ਤੋਂ ਪਟਿਆਲਾ ਰੋਡ ਤੇ ਇਹ ਪਾਵਨ ਸਥਾਨ ਸਥਿਤ ਹੈ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਪਾਵਨ ਸਥਾਨ ਤੇ ਹੀ ਰਾਜਕੁਮਾਰੀ ਤੋਂ ਸਤਿਗੁਰਾਂ ਜੀ ਦੇ ਪਾਵਨ ਬਚਨਾਂ ਦੇ ਰਾਹੀਂ ਰਾਜਕੁਮਾਰ ਬਣੇ। ਆਓ ਇਸ ਪਾਵਨ ਸਥਾਨ ਦੇ ਆਪਾਂ ਦਰਸ਼ਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਹ ਪਾਵਨ ਸਥਾਨ ਕੌਤਕਮਈ ਚਮਤਕਾਰੀ ਯਾਦ ਦਾ ਪ੍ਰਤੀਕ ਹੈ। ਭੂਮੀਆ ਚੋਰ ਜਦੋਂ ਗੁਰੂ ਜੀ ਦੀ ਮਿਹਰ ਸਦਕਾ ਜ਼ਿੰਦਗੀ ਦੀ ਭਟਕੀ ਰਾਹ ਤੋਂ ਹਟ ਕੇ ਗੁਰਮਤਿ ਦੇ ਰਾਹ ਤੇ, ਗੁਰਮਤਿ ਦੇ ਰਾਹਾਂ ਤੇ ਚੱਲਣ ਦਾ ਪਾਂਧੀ ਬਣਿਆ, ਤਾਂ ਉਸ ਤੋਂ ਪ੍ਰਭਾਵਿਤ ਹੋ ਕੇ ਇੱਕ ਰਾਜੇ ਨੇ ਉਸ ਕੋਲ ਸਿੱਖ ਬਣਨ ਦੇ ਲਈ ਆਪਣੀ ਇੱਛਾ ਪ੍ਰਗਟ ਕੀਤੀ। ਤਾਂ ਭੂਮੀਏ ਨੇ ਕਿਹਾ, ਰਾਜਾ ਜੀ, ਮੈਂ ਤਾਂ ਆਪ ਇੱਕ ਸਿੱਖ ਦੀ ਪਦਵੀ ਤੱਕ ਨਹੀਂ ਪਹੁੰਚਿਆ, ਇਸ ਲਈ ਜੇ ਤੁਸੀਂ ਸਿੱਖ ਬਣਨਾ ਹੈ ਤਾਂ ਪੂਰਨ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਯਾਦਗਾਰ ਧਰਮਸ਼ਾਲਾ ਬਣਵਾਓ, ਗੁਰੂ ਗਰੀਬ ਨਿਵਾਜ ਸਾਧ ਸੰਗਤ ਦੀ ਸੇਵਾ ਕਰੋ, ਸਤਿਗੁਰੂ ਆਪਣੀ ਮਿਹਰ ਦਾ ਸਦਕਾ ਦਰਸ਼ਨ ਦੇਣਗੇ। ਰਾਜੇ ਨੇ ਹੁਕਮ ਮੰਨਿਆ।
ਸਤਸੰਗ ਕਰਨ ਲੱਗਿਆ। ਰਾਜੇ ਦੇ ਘਰ ਸੰਤਾਨ ਨਹੀਂ ਸੀ। ਇੱਕ ਦਿਨ ਰਾਜੇ ਨੇ ਸੰਗਤ ਵਿੱਚ ਖੜ੍ਹੇ ਹੋ ਕੇ ਬੇਨਤੀ ਕੀਤੀ ਕਿ ਸੰਗਤ ਗੁਰੂ ਦਾ ਰੂਪ ਹੁੰਦੀ ਹੈ।
ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਉਹ ਪਾਵਨ ਸਥਾਨ ਹੈ ਜਿੱਥੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਨੇ ਆ ਕੇ ਇਸ ਸਥਾਨ ਤੇ ਬਿਰਾਜਮਾਨ ਹੋਏ। ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਨੇਕਾਂ ਕੌਤਕ ਕੀਤੇ। ਸਤਿਗੁਰਾਂ ਜੀ ਦੀ ਗੁਰਬਾਣੀ ਦਾ ਫਰਮਾਨ ਹੈ, ਨਾਰੀ ਤੇ ਜੋ ਪੁਰਖ ਕਰਾਵੇ, ਪੁਰਖਾਂ ਤੇ ਜੋ ਨਾਰੀ। ਮਹਾਂਵਾਕਾਂ ਅਨੁਸਾਰ ਇਸ ਪਾਵਨ ਸਥਾਨ ਤੇ ਗੁਰੂ ਨਾਨਕ ਦੇਵ ਜੀ ਨੇ ਨਾਰੀ ਤੋਂ ਪੁਰਖ ਬਣਾਇਆ, ਰਾਜਕੁਮਾਰੀ ਤੋਂ ਭਾਵ ਰਾਜਕੁਮਾਰ ਬਣਾਇਆ। ਸਤਿਗੁਰਾਂ ਜੀ ਦੇ ਬਚਨਾਂ ਦੇ ਰਾਹੀਂ ਆਓ ਇਸ ਪਾਵਨ ਸਥਾਨ ਦੇ ਆਪਾਂ ਦਰਸ਼ਨ ਕਰੀਏ ਜੀ।
ਸੰਗਤ ਦੀ ਕਦੇ ਅਰਦਾਸ ਬਿਰਥੀ ਨਹੀਂ ਜਾਂਦੀ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਪੂਰਨ ਜੋਰ ਗੋਬਿੰਦ ਕਾ ਨਾਨਕ ਗੁਣਤਾਸ ਦੇ ਮਹਾਂਵਾਕ ਅਨੁਸਾਰ ਸੰਗਤ ਨੇ ਰਾਜੇ ਦੀ ਬੇਨਤੀ ਮੰਨ ਕੇ ਅਰਦਾਸ ਕੀਤੀ। ਰਾਜੇ ਦੇ ਘਰ ਇੱਕ ਕੰਨਿਆ ਨੇ ਜਨਮ ਲਿਆ। ਰਾਜੇ ਨੇ ਉਸ ਨੂੰ ਪੁੱਤਰ ਸਮਝ ਕੇ ਪਾਲਣਾ ਕੀਤੀ। ਇੱਥੋਂ ਤੱਕ ਰਾਜੇ ਨੇ ਗੁਆਂਢੀ ਰਾਜੇ ਦੀ ਲੜਕੀ ਦੇ ਨਾਲ ਵਿਆਹ ਰੱਖ ਦਿੱਤਾ। ਜਦੋਂ ਬਰਾਤ ਚੱਲ ਪਈ ਤਾਂ ਰਸਤੇ ਵਿੱਚ ਹੀ
ਸੰਗਤ ਜੀ, ਇਹ ਉਹ ਪਾਵਨ ਸਥਾਨ ਜਿੱਥੇ ਗੁਰੂ ਨਾਨਕ ਦੇਵ ਜੀ ਪਹਿਲੀ ਵਾਰ ਆ ਕੇ ਇਸ ਪਾਵਨ ਸਥਾਨ ਤੇ ਬਿਰਾਜਮਾਨ ਹੋਏ ਸਨ। ਸੰਗਤਾਂ ਨੂੰ ਉਪਦੇਸ਼ ਦਿੰਦਿਆਂ ਇਸੇ ਹੀ ਪਾਵਨ ਸਥਾਨ ਤੇ ਜੋ ਰਾਜਕੁਮਾਰੀ ਨੇ ਆ ਕੇ ਸਤਿਗੁਰਾਂ ਜੀ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ ਅਤੇ ਗੁਰੂ ਨਾਨਕ ਦੇਵ ਜੀ ਦੇ ਬਚਨ ਹੋਏ, ਆਓ ਰਾਜਕੁਮਾਰ। ਇਸ ਪਾਵਨ ਬਚਨਾਂ ਦੇ ਰਾਹੀਂ ਉਹ ਰਾਜਕੁਮਾਰੀ ਰਾਜਕੁਮਾਰ ਬਣੀ। ਨਾਲ ਹੀ ਸੰਗਤ ਜੀ ਆਪਾਂ ਦਰਸ਼ਨ ਕਰਦੇ ਹਾਂ, ਨਾਲ ਹੀ ਦਰਬਾਰ ਸਾਹਿਬ ਹੈ।
ਰਾਜਕੁਮਾਰੀ ਜੋ ਮਰਦਾਂ ਵਾਲੇ ਭੇਸ ਦੇ ਵਿੱਚ ਸੀ, ਉਸਨੇ ਇੱਕ ਹਿਰਨ ਦੇਖਿਆ। ਰਾਜਕੁਮਾਰੀ ਨੇ ਹਿਰਨ ਦਾ ਪਿੱਛਾ ਕੀਤਾ। ਹਿਰਨ ਇੱਕ ਚਾਰ ਦੀਵਾਰੀ ਵਿੱਚ ਜਾ ਵੜਿਆ। ਰਾਜਕੁਮਾਰੀ ਉਸ ਦੇ ਮਗਰ ਹੀ ਅੰਦਰ ਗਈ ਤਾਂ ਉੱਥੇ ਸਤਸੰਗ ਹੋ ਰਿਹਾ ਸੀ। ਰਾਜਕੁਮਾਰੀ ਨੇ ਘੋੜੇ ਤੋਂ ਉਤਰ ਕੇ ਮੱਥਾ ਟੇਕਿਆ। ਆਵਾਜ਼ ਆਈ, ਭਾਈ ਗੁਰਮੁਖਾ, ਕਰਤਾਰ ਤੇਰਾ ਭਲਾ ਕਰੇ। ਇਹਨਾਂ ਬਚਨਾਂ ਦੇ ਰਾਹੀਂ ਇੱਕ ਕਰਿਸ਼ਮਾ ਵਾਪਰਿਆ। ਰਾਜਕੁਮਾਰੀ ਦਾ ਸਰੀਰ ਇਸਤਰੀ ਤੋਂ ਪੁਰਸ਼ ਵਿੱਚ ਬਦਲ ਗਿਆ। ਇੰਨੇ ਨੂੰ ਪਿੱਛੇ ਪਿੱਛੇ ਰਾਜਾ ਵੀ ਉੱਥੇ ਆ ਗਿਆ। ਉਸਨੇ ਸਤਿਗੁਰਾਂ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਆਵਾਜ਼ ਆਈ, ਤੇਰੀ ਅਰਦਾਸ ਪ੍ਰਵਾਨ ਹੋ ਗਈ। ਜਦੋਂ ਰਾਜੇ ਨੇ ਸਿਰ ਚੁੱਕਿਆ ਤਾਂ ਉੱਥੇ ਕੁਝ ਵੀ ਨਹੀਂ ਸੀ। ਸਾਧ ਸੰਗਤ, ਇਹ ਕੌਤਕ ਇਸ ਪਾਵਨ ਚਾਰ ਦੀਵਾਰੀ ਦੇ ਵਿੱਚ ਵਰਤਿਆ, ਜਿਸ ਦੇ ਸਾਹਮਣੇ ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਸੀ ਇਸ ਪਾਵਨ ਸਥਾਨ ਦਾ ਇਤਿਹਾਸ। ਜੋ ਵੀ ਸੱਚੇ ਮਨ ਦੇ ਨਾਲ ਇਸ ਪਾਵਨ ਸਥਾਨ ਤੇ ਆ ਕੇ ਅਰਦਾਸਾਂ ਕਰਦਾ ਹੈ, ਸਤਿਗੁਰੂ ਜੀ ਉਸ ਦੀਆਂ ਝੋਲੀਆਂ ਭਰਦੇ ਹਨ ਅਤੇ ਪੁੱਤਰਾਂ ਦੀਆਂ ਦਾਤਾਂ ਮਿਲਦੀਆਂ ਹਨ। ਇਹ ਸੀ ਗੁਰਦੁਆਰਾ ਸਿਧਾਣਾ ਸਾਹਿਬ ਦਾ ਇਤਿਹਾਸ।
ਸੰਗਤ ਜੀ, ਇਹ ਦਰਬਾਰ ਸਾਹਿਬ ਦੇ ਨਾਲ ਹੀ ਲੰਗਰ ਹਾਲ ਬਣ ਰਿਹਾ ਹੈ, ਜਿਸ ਦੇ ਆਪ ਜੀ ਦਰਸ਼ਨ ਕਰ ਸਕਦੇ ਹੋ।
ਹੋਰ ਵੀ ਧਾਰਮਿਕ ਸਥਾਨਾਂ ਦੇ ਆਪ ਜੀ ਨੂੰ ਅਗਲੀ ਵੀਡੀਓ ਦੇ ਵਿੱਚ ਦਰਸ਼ਨ ਕਰਵਾਵਾਂਗੇ। ਆਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ ਜੀ, ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।